ਅੱਛਾ।
ਦੁਨੀਆ ਜਿਹੜੀ ਨਾ ਮੋਦੀ ਦੇ ਮਗਰ ਲੱਗ ਗਈ ਸਾਰੀ।
ਅੱਛਾ।
ਮੋਦੀ ਤੇ ਇਲਾਵਾ ਹੋਰ ਕੋਈ ਨਾਂ ਲੈਣਾ ਪਸੰਦ ਹੀ ਨਹੀਂ ਕਰਦਾ।
ਅੱਛਾ, ਤਾਂ ਮਤਲਬ ਮੋਦੀ ਦੇ ਪੱਖ 'ਚ ਹੀ ਹੈ ਸਾਰੇ?
ਹਾਂ, ਮੋਦੀ ਦੇ।
ਤੁਸੀਂ ਕਿਹੜੀ ਗਵਰਨਮੈਂਟ ਸੈਂਟਰ 'ਚ ਚਾਹੁੰਦੇ ਹੋ?
ਅਸੀਂ ਮੋਦੀ ਦੀ ਗਵਰਨਮੈਂਟ ਚਾਹੁੰਦੇ ਹਾਂ।
ਮੋਦੀ ਦੀ ਗਵਰਨਮੈਂਟ।
ਮੋਦੀ ਦੀ ਗਵਰਨਮੈਂਟ।
ਅੱਛਾ, ਮੋਦੀ ਸਰਕਾਰ ਦੇ ਦਰਮਿਆਨ ਮਹਿੰਗਾਈ ਵਧੀ ਹੈ ਕਿ ਘਟੀ ਹੈ?
ਮਹਿੰਗਾਈ ਹੁਣ 10 ਸਾਲ ਹੋ ਗਏ ਮੋਦੀ ਨੂੰ ਨਾ, ਮਹਿੰਗਾਈ ਤਾਂ ਸਾਰਿਆਂ ਦੀ ਬੜੀ।
ਮੈਂ ਤੁਹਾਨੂੰ ਪੁੱਛ ਰਿਹਾ, ਕੋਈ ਦੋ ਕੰਮ ਮੋਦੀ ਸਰਕਾਰ ਦੇ ਗਿਣਾਓ ਜਿਨ੍ਹਾਂ ਨੇ ਤੁਹਾਨੂੰ ਬਹੁਤ ਫਾਇਦਾ ਦਿੱਤਾ।
ਨਹੀਂ, ਸਾਨੂੰ ਤਾਂ ਇੱਕ ਟਕੇ ਦਾ ਫਾਇਦਾ ਨਹੀਂ, ਫਾਇਦੇ ਨਹੀਂ ਫਾਇਦੇ।
ਤੇ ਫਿਰ ਜੇ ਤੁਹਾਨੂੰ ਟਕੇ ਦਾ ਫਾਇਦਾ ਨਹੀਂ, ਫਿਰ ਕਿਉਂ ਮੋਦੀ ਸਰਕਾਰ, ਮੋਦੀ ਸਰਕਾਰ ਕਰ ਰਹੇ ਹੋ?
ਨਹੀਂ, ਤਾਂ ਇਹ ਹਵਾ ਦੀ ਗੱਲ ਨਹੀਂ, ਕੰਮ ਉਹ ਪਾਉਣਾ ਚਾਹੁੰਦੇ ਹਾਂ।
ਵੋਟ ਤੁਸੀਂ ਫਿਰ ਵੀ ਮੋਦੀ ਨੂੰ ਪਾਉਣਾ ਚਾਹੁੰਦੇ ਹੋ? ਕੀ ਇਹ ਅੰਧ ਭਗਤੀ ਨਹੀਂ?
ਅੰਧ ਭਗਤੀ ਨਹੀਂ ਹੈ, ਉਹਦੇ ਜਿਹੜੇ ਕੰਮ ਹੈ ਨਾ ਜਨਰਲ ਪਬਲਿਕ ਵਾਸਤੇ ਬਹੁਤ ਚੰਗੇ ਕੰਮ ਕਰੇ।
ਜਿਵੇਂ ਤੁਹਾਨੂੰ ਦੋ ਕੰਮ ਵੀ ਮੋਦੀ ਸਰਕਾਰ ਦੇ ਚੰਗੇ ਸੁੱਝ ਨਹੀਂ ਰਹੇ, ਦਿਮਾਗ 'ਚ ਨਹੀਂ ਆ ਰਹੇ, ਤਾਂ ਫਿਰ ਕੀ ਇਹ ਅੰਨੇ ਭਗਤਾਂ ਵਾਲੀ ਗੱਲ ਨਹੀਂ ਹੈ?
ਨਹੀਂ।
ਕੋਈ ਦੋ ਕੰਮ ਮੋਦੀ ਸਰਕਾਰ ਦੇ ਜਿਹਨੇ ਜਨਤਾ ਨੂੰ ਬਹੁਤ ਫਾਇਦਾ ਦਿੱਤਾ, ਖਾਸ ਕਰਕੇ ਤੁਹਾਨੂੰ।
ਸਾਨੂੰ ਤਾਂ ਕੋਈ ਫਾਇਦਾ ਸੀ, ਪਰਸਨਲ ਫਾਇਦੇ ਦੀ ਗੱਲ ਨਹੀਂ ਕਰਦੇ ਆ।
ਨਹੀਂ, ਜੇ ਤੁਹਾਨੂੰ ਕੋਈ ਫਾਇਦਾ ਨਹੀਂ, ਫਿਰ ਤੁਸੀਂ ਮੋਦੀ ਸਰਕਾਰ ਦੀ ਗੱਲ ਕਿਉਂ ਕਰ ਰਹੇ ਹੋ?
ਕੰਮ ਚੰਗੇ ਕਰਿਆ, ਲਾ ਐਂਡ
ਕਿਹੜੇ ਕੋਈ ਦੋ ਕੰਮ ਚੰਗੇ ਮੋਦੀ ਸਰਕਾਰ ਦੇ ਜਿਨ੍ਹਾਂ ਦਾ ਫਾਇਦਾ ਤੁਹਾਨੂੰ ਹੋਇਆ?
ਨਹੀਂ, ਫਾਇਦੇ ਦੀ ਗੱਲ ਨਹੀਂ ਹੈ, ਸਾਡੇ ਕਿ ਸਾਰਿਆਂ ਨੂੰ ਥੋੜ੍ਹੀ ਫਾਇਦਾ
ਨਹੀਂ, ਫਿਰ ਜਨਤਾ ਦਾ ਫਾਇਦਾ ਨਹੀਂ ਹੈ ਤੇ ਸਰਕਾਰ ਚੰਗੀ ਕਿਵੇਂ?
ਚੰਗੀ ਇਸ ਤਰ੍ਹਾਂ ਨਾ ਵੀ ਲਾ ਐਂਡ ਮੇਨਟੇਨ ਰੱਖਿਆ, ਬਾਹਰਲੇ ਮੁਲਕਾਂ 'ਚ ਇੱਜ਼ਤ ਵਧੀ ਹੈ ਭਾਰਤ ਦੀ।
ਜੇਕਰ ਆਪਣੀ ਜਨਤਾ ਦੀ ਜਿਹੜੀ ਹਾਲਤ ਹੈ ਉਹ ਮਾੜੀ ਹੋ ਰਹੀ ਹੈ ਤਾਂ ਬਾਹਰੇ ਮੁਲਕਾਂ 'ਚ ਇੱਜ਼ਤ ਕਿਵੇਂ ਵੱਸ
ਕੋਈ ਮਾੜੀ ਨਹੀਂ ਹਾਲਤ, ਸਭ ਆਦਮੀ ਰੋਟੀ ਖਾ ਰਿਹਾ ਦੋ ਟਾਈਮ। ਹੁਣ ਜੋ ਕੰਮ ਨਹੀਂ ਕਰਨਾ ਤਾਂ ਫਿਰ ਤਾਂ ਮੋਦੀ ਨੇ ਥੋੜੀ।
ਅੰਕੜੇ ਤਾਂ ਭਾਈ ਸਾਹਿਬ ਇਹ ਕਹਿ ਰਹੇ ਨੇ ਕਿ ਪੂਰੇ ਦੇਸ਼ ਦਾ ਧਨ ਕੁਝ ਕੁ ਵੱਡੇ ਪੂੰਜੀਪਤੀਆਂ ਦੇ ਹੱਥਾਂ 'ਚ ਇਕੱਠਾ ਹੋ ਰਿਹਾ ਹੈ ਤੇ ਬਾਕੀ ਜਨਤਾ ਜਿਹੜੀ ਆ ਉਹ ਹੋਰ ਗਰੀਬ ਹੋ ਰਹੀ ਹੈ।
ਉਹ ਪਹਿਲਾਂ ਵੀ ਉਹਨਾਂ ਦੇ ਕੋਲ ਸੀਗਾ ਤੇ ਹੁਣ ਵੀ ਉਦਾਂ ਦੀ ਹੀ ਹੈ ਕਹਾਣੀ, ਥੋੜਾ ਜ਼ਿਆਦਾ ਨਹੀਂ ਬਦਲਿਆ ਨਾ ਸਿਸਟਮ, ਫਿਰ ਵੀ ਬਦਲਿਆ ਹੈ।
ਨਹੀਂ, ਤੁਸੀਂ ਹੁਣ BJP ਨੂੰ, ਮੋਦੀ ਸਰਕਾਰ ਨੂੰ ਹੀ ਦੁਬਾਰਾ ਵੋਟ ਪਾਓਗੇ ਜਾਂ ਕਿਸੇ ਹੋਰ ਪਾਰਟੀ ਨੂੰ?
ਮੋਦੀ ਨੂੰ ਪਾਵਾਂਗੇ। ਦੂਸਰੇ ਵਿਪਕਸ਼ ਵਿੱਚ ਕੋਈ ਪ੍ਰਧਾਨ ਮੰਤਰੀ ਦਾ ਦਾਅਵੇਦਾਰ ਹੈ ਕਿਹੜਾ, ਦੱਸੋ ਮੈਨੂੰ ਤੁਸੀਂ।
ਅੱਛਾ, ਜੇ ਮੋਦੀ ਨੂੰ ਵੋਟ ਪਾਓਗੇ ਤਾਂ ਮੋਦੀ ਸਰਕਾਰ ਦੇ ਕੋਈ ਦੋ ਕੰਮ ਗਿਣਾਓ ਜਿਹਦਾ ਜਨਤਾ ਨੂੰ ਬਹੁਤ ਫਾਇਦਾ ਹੋਇਆ, ਆਮ ਬੰਦੇ ਨੂੰ।
ਦੋ ਕਿਆ ਗਿਣਾਓ, ਦੁਨੀਆ ਦੇ ਕੰਮ ਹੈ।
ਤੁਸੀਂ ਦੋ ਗਿਣਾ ਦਿਓ ਨਾ।
ਧਾਰਾ 370।
ਉਹਦਾ ਜਨਤਾ ਨੂੰ, ਹਿਮਾਚਲ ਦੀ ਜਨਤਾ ਨੂੰ ਕੀ ਫਾਇਦਾ?
ਹਾਂਜੀ।
ਹਿਮਾਚਲ ਦੇ ਆਮ ਕਿਸਾਨ ਮਜ਼ਦੂਰ ਨੂੰ, ਦੁਕਾਨਦਾਰ ਨੂੰ ਉਹਦਾ ਕੀ ਫਾਇਦਾ ਹੈ?
ਬੜਾ ਫਾਇਦਾ ਹੈ ਇਹਦਾ।
ਬੜਾ ਫਾਇਦਾ ਦੱਸ ਦਿਓ ਨਾ।
ਸਾਰਿਆਂ ਨੂੰ ਫਾਇਦਾ ਹੈ।
ਨਹੀਂ, ਸਾਰਿਆਂ ਨੂੰ ਫਾਇਦਾ ਦੱਸ ਦਿਓ ਨਾ ਕਾਹਦਾ ਹੈ?
ਅਸੀਂ ਆਪਣਾ ਫਾਇਦਾ ਨਹੀਂ ਦੇਖਦੇ ਹੈ, ਪਬਲਿਕ ਦਾ ਫਾਇਦਾ ਚਾਹੀਦਾ।
ਨਹੀਂ, ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਇਹਨਾਂ ਲੋਕਾਂ ਨੂੰ ਕੋਈ ਫਾਇਦਾ ਹੋਇਆ ਧਾਰਾ 370 ਹਟਾਉਣ ਦਾ?
ਹਾਂਜੀ, ਧਾਰਾ 370 ਕਈ ਕਈ ਕੰਮ।
ਮੋਦੀ ਸਰਕਾਰ ਦਰਮਿਆਨ ਮਹਿੰਗਾਈ ਵਧੀ ਹੈ ਕਿ ਘਟੀ ਹੈ?
ਕੋਈ ਵਧੀ ਨਹੀਂ ਹੈ।
ਘਟੀ ਹੈ।
ਘਟੀ ਹੈ। ਸਿਲੰਡਰ 1100 ਥਾ, ਹੁਣ 980।
नहीं, 1100 का तो मोदी की सरकार में ही हुआ ना।
900 रुपए का अभी।
नहीं, पहले जब 10 साल पहले तो सिलेंडर होता था 500 का, फिर 1100 करके फिर अब 200 कम कर दिया, तो
ਪਹਿਲੇ ਲੋਕਾਂ ਨੂੰ ਪੀਣੇ ਨੂੰ ਪਾਣੀ ਨਹੀਂ ਮਿਲਦਾ ਸੀ, ਹੁਣ ਰੋਟੀ ਵੀ ਮਿਲ ਰਹੀ ਹੈ। 80 ਕਰੋੜ ਲੋਕਾਂ ਨੂੰ ਮੁਫਤ ਦਾ ਰਾਸ਼ਨ ਵੀ ਮਿਲ ਰਿਹਾ, ਪਾਣੀ ਵੀ ਮਿਲ ਰਿਹਾ, ਸਹੂਲਤਾਂ ਬਹੁਤ ਹੋ ਰਹੀਆਂ।
ਤੁਸੀਂ ਦੇਖੋ, ਜਿਹੜੇ ਦੇਸ਼ ਦੇ ਵਿੱਚ 80 ਕਰੋੜ ਲੋਕਾਂ ਨੂੰ ਰੋਟੀ ਵੀ ਸਰਕਾਰ ਨੂੰ ਦੇਣੀ ਪੈ ਰਹੀ ਹੈ, ਤਾਂ ਉੱਥੇ ਕੀ ਲੋਕਾਂ ਦੀ ਹਾਲਤ ਵਧੀਆ ਮੰਨਦੇ ਹੋ?
ਨਹੀਂ, ਉਹ ਠੀਕ ਹੈ ਤੁਹਾਡੀ ਗੱਲ ਬਈ ਹਾਲਤ ਮਾੜੀ ਹੈ ਤਾਂ ਉਹਨਾਂ ਨੂੰ ਫ੍ਰੀ ਚ ਦੇ ਰਹੇ ਨਾ ਰਾਸ਼ਨ। ਜੇ ਉਹਨਾਂ ਦੀ ਹਾਲਤ ਠੀਕ ਹੁੰਦੀ ਨਾ ਤੇ ਗਵਰਨਮੈਂਟ ਨੇ ਫ੍ਰੀ ਰਾਸ਼ਨ ਥੋੜੀ ਦੇਣਾ ਸੀਗਾ।
ਫਿਰ ਮੈਂ ਉਹੀ ਪੁੱਛ ਰਿਹਾ ਨਾ, ਫਿਰ ਵੀ ਤੁਸੀਂ ਮੋਦੀ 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 ਸਰਕਾਰ ਕਹਿ ਰਹੇ ਹੋ, ਕਿਉਂ ਕਹਿ ਰਹੇ ਹੋ?
ਮੋਦੀ ਭਾਈ, ਇਹ ਸਾਰੇ ਵਾਤਾਵਰਣ ਚ ਮੋਦੀ ਮੋਦੀ ਹੈ, ਹਵਾ ਵਿੱਚ ਹੀ ਹੈ।
ਕੀ ਇਹ ਲਾਈ ਲੱਗਤਾ ਨਹੀਂ ਹੈ?
ਨਹੀਂ, ਲਾਈ ਨਹੀਂ ਹੈ, ਇਹ ਟਰੁੱਥ ਹੈ।
ਪਰ ਤੁਹਾਨੂੰ ਕੋਈ ਦੋ ਕੰਮ ਵੀ ਮੋਦੀ ਸਰਕਾਰ ਦੇ ਚੰਗੇ ਨਜ਼ਰ ਨਹੀਂ ਆ ਰਹੇ, ਪਰ ਫਿਰ ਵੀ ਕਹਿ ਰਹੇ ਹੋ ਮੋਦੀ।
ਦੋ ਨਹੀਂ, ਦੋ ਕੰਮ ਨਹੀਂ, ਬਹੁਤ ਕੰਮ ਚੰਗੇ ਕਰੇ, ਕੋਈ ਭੈੜਾ ਕੰਮ ਕੋਈ ਕੀਤਾ ਹੀ ਨਹੀਂ ਇਹਨੇ।
ਕੋਈ ਦੋ ਕੰਮ ਗਿਣਾਓ ਨਾ ਜਿੰਦਾ ਫਾਇਦਾ ਜਨਤਾ ਨੂੰ ਜਾਂ ਤੁਹਾਨੂੰ ਹੋਇਆ।
ਇੱਕ ਤੋਂ ਲਾਅ ਐਂਡ ਆਰਡਰ ਮੇਨਟੇਨ ਹੈ ਜਦੋਂ ਦਾ ਮੋਦੀ ਆਇਆ।
ਨਹੀਂ, ਤੁਹਾਡੇ ਹਿਮਾਚਲ 'ਚ ਸਰਕਾਰ ਤਾਂ ਤੁਸੀਂ ਕਾਂਗਰਸ ਦੀ ਲੋਕਾਂ ਨੇ ਬਣਾਈ ਹੈ,
ਇਹਨਾਂ ਨੇ ਉਹ ਚਲੋ ਅਸੀਂ ਨੇ ਬਣਾਈ, ਕਿਸੇ ਨੇ ਬਣਾਈ ਹੋਣੀ ਨਾ, ਉਹ ਥੋੜਾ ਬਹੁਤ ਹੀ ਫਰਕ ਰਿਹਾ ਨਾ, ਜ਼ਿਆਦਾ ਨਹੀਂ।
ਪਬਲਿਕ ਦੀ ਵੋਟ ਨਾਲ ਹੀ ਬਣੀ ਹੈ।
ਪਰ ਉਹ ਥੋੜੀ ਸਰਕਾਰ ਤਾਂ ਹੁਣ ਵੀ ਕਿਸ ਦੀ ਵੀ ਬਣ ਜਾਏ, ਉਹ ਨਹੀਂ ਬਦਲ।
ਤੁਸੀਂ ਕਹਿ ਰਹੇ ਹੋ ਕਿ ਤੀਜੀ ਵਾਰ ਫਿਰ ਮੋਦੀ ਸਰਕਾਰ ਆਉਣੀ ਚਾਹੀਦੀ ਹੈ, ਪਰ ਮੋਦੀ ਸਰਕਾਰ ਜਦੋਂ ਪਹਿਲੀ ਵਾਰ ਬੰਨੀ ਸੀ ਤਾਂ ਉਦੋਂ ਕਹਿੰਦੇ ਸੀ ਵੀ ਕਾਲਾ ਧਨ ਵਿਦੇਸ਼ਾਂ ਚੋਂ ਲੈ ਕੇ ਆਵਾਂਗੇ, 15-15 ਲੱਖ ਖਾਤਿਆਂ 'ਚ ਪਾਵਾਂਗੇ।
ਬਹੁਤ ਆਉਣੀ ਚਾਹੀਦੀ, ਆਉਣੀ ਚਾਹੀਦੀ।
ਕਾਲਾ ਧਨ ਆਇਆ?
ਨਹੀਂ, ਕਾਲਾ ਧਨ ਜਿਹੜਾ ਨਾ, ਕਾਲਾ ਪੇਂਟ ਤੇ ਕਾਲਾ ਧਨ ਇਹ ਬਰਾਬਰ ਹੁੰਦਾ।
ਨਹੀਂ, ਮੈਂ ਪੁੱਛਿਆ ਕਾਲਾ ਧਨ ਉਸ ਤੋਂ ਬਾਅਦ BJP ਸਰਕਾਰ ਲੈ ਕੇ ਆਈ?
ਉਹ ਲਿਆਉਣਾ ਜਿਹੜਾ ਨਾ ਕਾਲਾ ਧਨ, ਪਹਿਲਾਂ ਉਹਦੀ ਪਰਿਭਾਸ਼ਾ ਕਰਨੀ ਔਖੀ ਹੈ। ਕਾਲਾ ਧਨ ਜਿਹੜਾ ਨਾ, ਜਿਹੜਾ ਫੋਰਨ ਤੇ ਉੱਥੋਂ
ਤੁਹਾਡੀ ਨਜ਼ਰ 'ਚ ਕਾਲਾ ਧਨ ਮੋਦੀ ਸਰਕਾਰ ਨੇ ਲੈ ਕੇ ਆਂਦਾ ਵਿਦੇਸ਼ਾਂ 'ਚੋਂ?
ਤਾਂ ਕੁਛ ਨਾ ਕੁਛ ਤਾਂ ਆ ਰਹੀ ਹੈ ਸਾਰੇ ਖਾਤੇ ਓਪਨ।
ਕਿਹੜਾ ਆਇਆ, ਕਦੋਂ ਆਇਆ, ਕਿੱਥੇ ਆਇਆ,
ਇਹ ਆ ਨਹੀਂ ਰਹੇ, ਇਸ ਸਵਿਸ ਬੈਂਕ ਦੇ ਜਿਹੜੇ ਖਾਤੇ ਓਪਨ ਹੋ ਰਹੇ ਆ ਰਹੇ ਆ ਹੁਣ ਇਹ।
ਕਿਹਦਾ ਕਿਹਦਾ ਖਾਤਾ ਓਪਨ ਹੋਇਆ? ਸਾਨੂੰ ਮੀਡੀਆ 'ਚ ਨਹੀਂ ਪਤਾ, ਤੁਸੀਂ ਸਾਨੂੰ ਦੱਸ ਦਿਓ।
ਨਹੀਂ ਤਾਂ ਹੁਣ ਤੁਸੀਂ ਅੰਕੜੇ ਦੇਖੋ ਨਾ, ਤੁਸੀਂ ਸਾਡੇ ਨਾਲੋਂ ਜ਼ਿਆਦਾ ਜਾਣਦੇ, ਤੁਹਾਨੂੰ ਸਾਰਾ ਕੁਝ।
ਅੰਕੜੇ ਤਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਪਿਛਲੇ 10 ਸਾਲਾਂ 'ਚ ਜਿਹੜੇ ਵੱਡੇ ਸਰਮਾਏਦਾਰ ਨੇ, ਵੱਡੇ ਪੂੰਜੀਪਤੀ ਧੰਨ ਕੁਬੇਰ ਨੇ, ਉਹਨਾਂ ਦੀ ਜਾਇਦਾਦ ਬਹੁਤ ਵਧੀ ਹੈ ਤੇ ਆਮ ਬੰਦਾ ਜਿਹੜਾ ਉਹਦਾ ਗ੍ਰਾਫ ਥੱਲੇ ਨੂੰ ਗਿਆ।
ਆਮ ਬੰਦਾ ਦੀ ਜਿਹੜੀ ਪੈਦਾਵਾਰ ਹੈ ਉਹ ਥੱਲੇ ਰਹਿਣ ਵਾਸਤੇ ਹੁੰਦੀ। ਜਿਹੜਾ ਵੱਡਾ ਨਾ ਰਾਜਾ ਮਹਾਰਾਜਾ ਇੱਕ ਹੀ ਹੁੰਦਾ ਸੀ, ਬਾਕੀ ਪ੍ਰਜਾ ਹੁੰਦੀ ਪਿਸਣ ਵਾਸਤੇ। ਤਾਂ ਅਸੀਂ ਹੈ ਪ੍ਰਜਾ, ਅਸੀਂ ਪਿਸਣਾ ਹੀ ਪਿਸਣਾ। ਤੇ ਹੁਣ ਪੂੰਜੀਪਤੀਆਂ ਦਾ ਤਾਂ ਹੁਣ ਹੈ ਹੀ ਹੈ, ਜਿਹਨਾਂ ਦੇ ਜਿਹੜੇ ਵੱਡੇ ਹੈ ਉਹ ਵੱਡੇ, ਉਹ ਤੁਹਾਡੀ ਗੱਲ ਠੀਕ ਹੈ। ਹੋਰ ਕੀ ਬੋਲੀਏ ਅਸੀਂ ਤੁਹਾਨੂੰ?
ਪਰ ਤੁਸੀਂ ਇਹ ਖੁਦ ਕਹਿ ਰਹੇ ਹੋ ਕਿ ਮੋਦੀ ਸਰਕਾਰ ਦੇ ਦਰਮਿਆਨ ਵੀ ਕੋਈ ਲੋਕਾਂ ਦੀ ਹਾਲਾਤ ਨਹੀਂ ਬਦਲੇ, ਹਾਲਾਤ ਮਾੜੇ ਨੇ, ਫਿਰ ਵੀ ਤੁਸੀਂ ਮੋਦੀ ਸਰਕਾਰ ਦੀ ਗੱਲ ਕਰ।
ਦੇਖੋ, ਇੱਕ ਤੁਸੀਂ ਮੈਨੂੰ ਦੇਖੋ, ਤੁਸੀਂ ਮੈਂ ਭੁੱਲ ਗਿਆ। ਇੱਕ ਤਾਂ ਦੇਖੋ ਕਰਪਸ਼ਨ ਬੜੀ ਕਮ ਹੋਈ। ਕਰਪਸ਼ਨ ਜਿਹੜੇ ਜੇ ਹੁੰਦੀ ਸੀ ਨਾ ਪਹਿਲੇ, ਪੂਰੀ ਪਾਰਲੀਮੈਂਟ 9-9 10-10 ਦਿਨ ਨਹੀਂ ਚੱਲਦੀ ਸੀ ਵੀ ਭ੍ਰਸ਼ਟਾਚਾਰ ਦਾ ਉਹ ਤਾਂ ਰੌਲਾ ਗੋਲਾ ਹੈ ਨਹੀਂ। ਭ੍ਰਸ਼ਟਾਚਾਰ ਦਾ ਇੱਕ ਵੀ ਮਾਮਲਾ ਮੋਦੀ ਸਰਕਾਰ ਦੀ ਗਵਰਨਮੈਂਟ ਵਿੱਚ 10 ਸਾਲ ਵਿੱਚ ਕੋਈ ਨਹੀਂ ਆਇਆ। ਇਹ ਆਇਆ ਤਾਂ ਤੁਸੀਂ ਦੱਸੋ।
ਨਹੀਂ, ਪਰ ਚਰਚਾ ਇਹ ਹੈ ਨਾ ਕਿ ਜਿਹੜੀਆਂ ਤਾਂ ਦੂਸਰੀਆਂ ਪਾਰਟੀਆਂ ਨੇ ਉਹਨਾਂ ਨੂੰ ਤਾਂ ਕੇਂਦਰ ਸਰਕਾਰ ਦੀਆਂ ਏਜੰਸੀਆਂ, ਚਾਹੇ ਉਹ ਈਡੀ ਹੈ ਚਾਹੇ ਸੀਬੀਆਈ ਹੈ, ਉਹਨਾਂ ਦੇ ਘਰਾਂ ਤੇ ਤਾਂ ਰੇਡਾਂ ਮਾਰ ਰਹੀਆਂ ਨੇ, ਇਨਕਮ ਟੈਕਸ ਵੀ ਉਹਨਾਂ ਦੇ ਰੇਡਾਂ ਮਾਰਦਾ ਹੈ, ਪਰ ਜਿਹੜੇ BJP ਦੇ ਲੀਡਰ ਆਗੂ ਨੇ ਉਹਨਾਂ ਦੇ ਘਰ ਦੇ ਉੱਪਰ ਰੇਡਾਂ ਕਿਉਂ ਨਹੀਂ?
ਆਹੋ ਆਹੋ ਆਹੋ। ਤੇ ਤੁਸੀਂ ਇਹ ਦੱਸੋ, ਅੱਛਾ ਸੁਣੋ ਸੁਣੋ, ਉਹਦਾ ਮੈਂ ਜਵਾਬ, ਆਪਣੀ ਫੌਜ ਤੇ ਹਮਲਾ ਕੌਣ ਕਰਦਾ? ਜਿਹੜਾ ਜਨਰਲ ਆਪਣੀ ਫੌਜ ਤੇ ਹਮਲਾ ਕਰੇਗਾ ਉਹ ਯੁੱਧ ਜਿੱਤ ਸਕਦਾ ਹੈ? ਮੋਦੀ ਆਪਣੇ ਬੰਦੇ ਨੂੰ ਕਿਉਂ ਠੋਕੇਗਾ ਅੰਦਰ?
ਮਤਲਬ ਪੱਖਪਾਤ ਹੋ ਰਿਹਾ ਹੈ?
ਪੱਖਪਾਤ ਤੋਂ ਪਹਿਲੇ ਵੀ, ਪਹਿਲੇ ਜ਼ਿਆਦਾ ਹੁੰਦਾ ਸੀ, ਹੁਣ ਕਮ ਹੋ ਰਿਹਾ, ਹੋਰ ਕੀ।
ਹੋ ਤਾਂ ਹੁਣ ਵੀ ਰਿਹਾ।
ਹਾਂ, ਹੋ ਰਿਹਾ ਹੈ।
ਤਾਂ ਫਿਰ ਵੀ ਤੁਸੀਂ ਮੋਦੀ ਸਰਕਾਰ ਨੂੰ ਵੋਟ ਪਾਉਣ ਦੀ ਗੱਲ ਕਿਉਂ ਕਰ ਰਹੇ?
ਮੋਦੀ ਕੰਮ ਚੰਗੇ ਕਰ ਰਿਹਾ ਨਾ।
ਕੰਮ ਕਿਹੜੇ ਚੰਗੇ? ਕੋਈ ਦੋ ਕੰਮ ਚੰਗੇ ਗਿਣਾ ਦਿਓ।
ਮੈਂ 36 ਕੰਮ ਤੁਹਾਨੂੰ ਗਿਣਾ ਤੇ ਬਈ ਲਾਅ ਐਂਡ ਆਰਡਰ ਮੇਨਟੇਨ ਹੈ, ਭ੍ਰਸ਼ਟਾਚਾਰ ਨਹੀਂ ਹੋ ਰਿਹਾ ਹੈ, ਬਾਕੀ ਲੋਕਾਂ ਨੂੰ ਫੈਸਿਲਿਟੀਆਂ ਮਿਲੇ, 4 ਕਰੋੜ ਲੋਕਾਂ ਨੂੰ ਮਕਾਨ ਮਿਲ ਗਏ।
ਭਾਈ ਸਾਹਿਬ, ਹਰ ਪਾਰਟੀ 'ਚ ਨਾ ਅੰਧ ਭਗਤ ਹੁੰਦੇ ਨੇ ਜਿਹੜੇ ਕਈ ਤਾਂ ਜਾਂਦੇ ਹੁੰਦੇ ਕਿ ਗਲਤ ਹੋ ਰਿਹਾ, ਗਲਤ ਹੋ ਰਿਹਾ, ਫਿਰ ਵੀ ਕਹਿ ਰਹੇ ਹੁੰਦੇ, ਨਹੀਂ ਨਹੀਂ, ਸਰਕਾਰ ਤਾਂ ਉਸੇ ਦੀ ਬਣਾਵਾਂਗੇ। ਐਸਾ ਤਾਂ ਨਹੀਂ ਹੈ?
ਜਿਹਦੇ ਕਲਾਈਮੇਟ ਵਿੱਚ ਜਿਹਦਾ ਹਵਾ ਚੱਲਦੀ ਨਾ, ਹੁਣ ਸਾਰੇ ਮੀਡੀਆ ਸਾਰੇ ਮੋਦੀ ਮੋਦੀ ਕਰ ਰਹੇ ਹੈ, ਤਾਂ ਉਸ ਪਾਸੇ ਜਾਂਦੇ, ਜਿੱਤਣ ਵਾਲੇ ਪਾਸੇ ਹੁੰਦੇ ਸਾਰੇ, ਹਾਰਨ ਵਾਲੇ ਪਾਸੇ ਕੋਈ ਨਹੀਂ ਜਾਂਦਾ।
ਹਾਂ ਭਾਈ ਸਾਹਿਬ ਤੋਂ, ਹਾਂਜੀ ਭਾਈ ਸਾਹਿਬ, ਹੈਲੋ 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 ਹੈਲੋ, ਤੁਸੀਂ ਕੀ ਗੱਲ ਕਰ ਰਹੇ ਸੀ?
ਹਾਂਜੀ।
ਤੁਸੀਂ ਕੁਝ ਕਹਿ ਰਹੇ ਸੀ?
ਮਾਲ ਜਿਨ੍ਹਾਂ ਨੇ ਬਟੋਰਿਆ ਉਹ ਹੀ ਜਾਣੇ ਅੰਦਰ, ਜਿਨ੍ਹਾਂ ਨੇ ਮਾਲ ਬਟੋਰਿਆ ਜੀ।
ਮਾਲ ਕਿੰਨਾ ਕਿੰਨਾ ਨੇ ਬਟੋਰਿਆ ਜੀ?
ਜਿਨ੍ਹਾਂ ਨੇ ਬਟੋਰਿਆ ਉਹ ਅੰਦਰ ਹੈ, ਜਿੱਥੇ ਵੀ ਅੰਦਰ ਹੀ ਹੈ।
ਅੱਛਾ, ਜਿਹੜੀ ਹਿਮਾਚਲ ਦੀ ਜਨਤਾ ਹੈ ਉਹਦਾ ਮੂਡ ਕੀ ਹੈ? ਉਹ ਹੁਣ ਸੈਂਟਰ ਗਵਰਨਮੈਂਟ ਕਿਹੜੀ ਪਾਰਟੀ ਦੀ ਬਣਾਉਣਾ ਚਾਹੁੰਦੀ?
ਹਿਮਾਚਲ ਦੀ ਜਨਤਾ ਦੇ ਵਾਅਦੇ ਕੀਤੇ ਝੂਠੇ ਇਹਨਾਂ ਨੇ। 1500 ਰੁਪਏ ਹਰ ਮਹਿਲਾ ਨੂੰ ਦੇਣਾ ਹੈ। ਹੁਣ ਵਾਅਦਾ ਖਿਲਾਫੀ ਕਰ ਰਹੇ ਹੈ। ਹੁਣ ਬੋਲਦੇ ਹੈ ਜਿਸ ਦੀ ਸਹੁਰੇ ਨੂੰ ਪੈਨਸ਼ਨ ਦੀ ਉਸ ਨੂੰ ਦੇਣਾ, ਜਾਂ ਕੋਈ ਵਰਿੱਧਾ ਪੈਨਸ਼ਨ ਲੈਂਦੀ ਉਸ ਦੀ ਬਹੂ ਨੂੰ ਦੇਣਾ। ਝੂਠੇ ਕਰ ਰਹੇ। ਪਹਿਲੇ 300 ਯੂਨਿਟ ਬਿਜਲੀ ਦੇਣੀ, ਜਿਹੜੇ ਜੇ ਬਿਜਲੀ ਦਿੱਤੀ ਹੈ ਉਹ ਵੀ ਕੱਟ ਰਿਹਾ ਹੈ। आपकी पे होती थी 10,000, अब है 30,000 रुपया। अब 30,000 रुपये पे है आपकी। पेंशन कितनी है?
हाँ जी, क्या बोला आपने? क्यों नहीं आनी चाहिए?
नहीं आनी, नहीं आनी।
क्यों नहीं आनी चाहिए? तो ਆਪਾਂ ਜਨਤਾ ਤੋਂ ਪੁੱਛਦੇ ਹਾਂ। ਹਾਂਜੀ ਭਾਈ ਸਾਹਿਬ।
ਮੋਦੀ ਸਰਕਾਰ ਆਣੀ ਚਾਹੀਦੀ।
ਹਾਂਜੀ।
ਇਹ ਕੋਈ ਇੱਕ ਹੀ ਠੇਕਾ ਲਈ ਦਾ ਸੇਬ ਖਾਈ ਨਾ ਮੈਂ ਜੋ ਦੇਸ਼ ਲੁੱਟਣਾ।
ਅੱਛਾ, ਹਿਮਾਚਲ ਦੀ ਜਨਤਾ ਦਾ ਕੀ ਮੂਡ ਹੈ?
ਹਿਮਾਚਲ जनता को नहीं आदमी कांग्रेस।
ਕਾਂਗਰਸ।
कांग्रेस।
तो मोदी की पार्टी ने।